ਘੱਗਰ ਨੇ ਬਹੁਤ ਵੱਡੀ ਮਾਰ ਇਸ ਹਲਕੇ ਨੂੰ ਮਾਰੀ, ਪਰ ਕਈ ਜਗ੍ਹਾ ਤੇ ਜਦੋਂ ਭਾਖੜਾ ਦੇ ਬੰਨ ਟੁੱਟੇ, ਉਸ ਨਾਲ ਵੀ ਜਿਹੜਾ ਵੱਡਾ ਨੁਕਸਾਨ ਹੈ ਉਹ ਘਨੌਰ ਜ਼ਿਲ੍ਹੇ ਨੂੰ, ਘਨੌਰ ਹਲਕੇ ਨੂੰ, ਆਸ-ਪਾਸ ਦੇ ਪਿੰਡਾਂ ਨੂੰ ਹੋਇਆ ਹੈ।
ਸਾਰੀ ਫਸਲ ਡੁੱਬੀ ਖੜੀ ਹੈ ਇਸਕੇ ਵਿੱਚ, ਉਸਕੇ ਵਿੱਚ ਕਿਹੜਾ ਅਨਾਜ ਹੈ ਜੀ? ਇਹ ਦੇਖੋ, ਇੱਧਰ ਤੋਂ ਕੋਈ ਕ੍ਰੋਸਿੰਗ ਨਹੀਂ ਹੈ, ਨਦੀ ਮੁੜ ਕੇ ਫਿਰ ਇੱਧਰ ਜਾ ਰਹੀ ਹੈ। ਉਸ ਬੰਦੇ ਨੂੰ ਟੱਚ ਕਰਾ ਪਰ ਬੰਦਾ ਜਿਹੜਾ ਨਹਿਰ ਕੇ ਲਵਾ ਵੀ ਨਾ, ਨਹਿਰ ਕੇ ਵਿੱਚ ਕ੍ਰਾਸ ਹੋ ਜਾਂਦਾ ਪਾਣੀ, ਨਹਿਰ ਕਾ ਪਾਣੀ ਕ੍ਰਾਸ ਹੋ ਗਿਆ, ਗਾਉਂ ਕੰਨੀ ਗਿਰ ਜਾਂਦਾ। ਫਿਰ ਲੋਕਾਂ ਨਾਲ ਜੇਸੀਬੀ ਖੜੀ ਸੀ, ਉਸ ਗੱਲ ਮੱਟੀ ਲਵਾਉਂਦੇ ਰਹੇ, ਬੰਦਾ ਰੋਕਦੇ ਰਹੇ ਟੁੱਟਣ ਤੇ।
ਹੁਣ ਤੇਈ ਚ ਜਿਹੜਾ ਫਲੱਡ ਆਇਆ ਸੀ, ਸਾਨੂੰ ਪਤਾ ਉਹ ਦਸ ਦਸ ਫੁੱਟ ਡੂੰਘੇ ਚਲੇ ਗਏ ਖੇਤ।
ਅੱਛਾ, ਦਸ ਦਸ।
ਦਸ ਦਸ ਫੁੱਟ ਡੂੰਘੇ ਚਲੇ ਗਏ, ਮਤਲਬ ਇੱਕ ਤਰ੍ਹਾਂ ਕਹੀਏ ਵੀ ਘੱਗਰੇ ਇੱਧਰ ਹੋ ਗਏ ਸੀ। ਸਾਡੇ ਪਿੰਡ ਅੱਗੇ ਨਾ ਮਤਲਬ ਐਸ ਟਾਈਪ ਮੋੜ ਬਣੇ ਹੋਏ ਆ ਜੀ, ਉਹਦੇ ਕਰਕੇ ਪਾਣੀ ਦੀ ਨਿਕਾਸੀ ਬਿਲਕੁਲ ਨਹੀਂ ਹੈਗੀ ਘੱਗਰ ਦੀ।
ਘਨੌਰ ਹਲਕੇ ਨੂੰ ਐਸ ਭਾਖੜਾ ਨੇ ਵੀ ਮਾਰ ਮਾਰੀ। ਹਾਲਾਂਕਿ ਘੱਗਰ ਨੇ ਬਹੁਤ ਵੱਡੀ ਮਾਰ ਇਸ ਹਲਕੇ ਨੂੰ ਮਾਰੀ, ਪਰ ਕਈ ਜਗ੍ਹਾ ਤੇ ਜਦੋਂ ਐਸ ਭਾਖੜਾ ਦੇ ਬੰਨ ਟੁੱਟੇ, ਉਸ ਨਾਲ ਵੀ ਜਿਹੜਾ ਵੱਡਾ ਨੁਕਸਾਨ ਹੈ ਉਹ ਘਨੌਰ ਜ਼ਿਲ੍ਹੇ ਨੂੰ, ਘਨੌਰ ਹਲਕੇ ਨੂੰ, ਆਸ-ਪਾਸ ਦੇ ਪਿੰਡਾਂ ਨੂੰ ਹੋਇਆ ਹੈ। ਅ, ਬਜ਼ੁਰਗ ਦੱਸ ਰਹੇ ਸੀ ਗੱਲਬਾਤ। ਅ, ਅ, ਬਜ਼ੁਰਗੋ, ਮਾੜਾ ਜਿਹਾ ਅ, ਦੱਸਿਓ ਕੀ ਗੱਲ ਹੋਈ ਸੀ, ਕਿਵੇਂ ਜਿਹੜਾ ਇਹ ਬੰਨ ਐਡਾ ਵੱਡਾ ਜਿਹੜਾ ਟੁੱਟਿਆ? ਕਹਿੰਦੇ ਅ, ਘੱਗਰ ਨੇ ਤਾਂ ਮਾਰੀ ਮਾਰੀ ਮਾਰ, ਐਸ ਭਾਖੜਾ ਨੇ ਵੀ ਮਾਰ ਮਾਰਤੀ।
ਬਾਤ ਜੋ ਹੈ ਨਾ, ਅੱਗੇ ਜਿਹੜਾ ਕ੍ਰੋਸਿੰਗ ਨਹੀਂ ਹੈ ਪਾਣੀ ਕੀ।
ਹੂੰ
ਉਰੇ ਤੋਂ तो समझ अ, दो पुल हैं, ड्रैन का और नदी का।
ਹੂੰ
तो ਅੱਗੇ ਕ੍ਰੋਸਿੰਗ ਹੈ ਇੱਕ ਪੁਲ ਮਨੂੰ।
ਹੂੰ ਹੂੰ
तो ਉਹ ਇੱਕ ਪੁਲ ਮਨੂੰ ਪਾਣੀ ਲਖਦਾ ਨਹੀਂ ਹੈ, ਇਸੀ ਕਰਕੇ ਦੋਏ ਸਰਾਣੇ ਕੇ ਵਿੱਚ ਨੂੰ ਸਾਰਾ ਪਾਣੀ ਲਖਾ। ਜਦ ਦੋਏ ਸਰਾਣੇ ਕੇ ਵਿੱਚ ਨੂੰ ਪਾਣੀ ਲਖੇਗਾ तो ਉਰੇ ਬਿਲਕੁਲ ਆਵੇਗਾ ਪਿੱਛੇ ਬੈਕ।
ਹੂੰ
ਜਿਸ ਵਕਤ ਅੱਗੇ ਤੇ ਕੋਈ ਮਾੜਾ ਜਿਹਾ ਮ, ਰੁਕਾਵਟ ਹੋ ਜਾ, ਪਾਣੀ ਤਾਂ ਪਿੱਛੇ ਚੜਨਾ।
ਹੂੰ
तो ਇਸ ਕਰਕੇ ਉਰੇ ਉਹ ਸਾਰਾ ਨੁਕਸਾਨ ਹੋਆ, ਹੋਰ ਕੁਝ ਨਹੀਂ। ਹਰ ਆਏ ਸਾਲ ਉਰੀ ਟੁੱਟਾ ਜੋ ਪਹਿਲਾਂ ਦੇ ਸ਼ੁਰੂ ਤੇ, ਮੇਰੇ ਖਿਆਲ ਤੇ ਚਾਲੀ ਸਾਲ ਪਹਿਲਾਂ ਵੀ ਉਹੀ ਨੱਕਾ ਤਾ, ਇਹ ਵੀ ਉਹੀ ਨੱਕਾ, ਇਸੀ ਨੱਕੇ ਪਰ ਟੁੱਟ ਰਿਹਾ ਜੋ।
ਬਾਪੂ ਜੀ, ਇੱਕ ਗੱਲ ਹੋਰ, ਅੱਗੇ ਆ ਜਾਓ ਮਾੜਾ ਪਹਿਲਾਂ ਨਾ, ਇੱਕ ਮਿੰਟ ਸਕੂ- ਇੱਕ ਮਿੰਟ ਇਹ ਲਾ ਦਿਓ ਇੱਧਰ ਨਾ। ਅ, ਲ- ਅ, ਜਿਹੜਾ ਅ, ਮੁਲਾਜ਼ਮ ਵੀ ਲੱਗੇ ਹੋਏ ਨੇ, ਉਹ ਅੱਗੇ ਆ ਜਾਓ, ਅੱਗੇ ਆ ਜਾਓ। ਉਹ ਗ- ਅ, ਕਰ ਰਹੇ ਨੇ ਟ੍ਰੀਟਮੈਂਟ, ਕਹਿ ਲਈਏ ਵੀ ਉਹ ਪੂਰੀ ਸ਼ਨਾਖਤ ਕਰ ਰਹੇ ਨੇ, ਪੂਰਾ ਅ, ਮਿਣਤੀ ਕਰ ਰਹੇ ਨੇ ਵੀ ਆਖਰ ਕਿੱਥੇ ਕਿੱਥੇ ਨੁਕਸਾਨ ਹੋਇਆ ਹੈ। ਪਰ ਤੁਸੀਂ ਕਹਿੰਦੇ ਹੋ ਇਹ ਅ, ਵੱਡਾ ਨੁਕਸਾਨ ਕਰਦੀ ਹੈ ਹਰ ਵਾਰ।
ਹਾਂ ਜੀ, ਉਹ ਤਾਂ ਮੇਰੇ ਖਿਆਲ ਕਾ ਜੀ ਮੰਨ ਦੋ ਜੇ ਉਹ ਖੁਦੀ ਦੀ ਜੱਤੀ ਦਾ ਪਤਾ, ਜਦ ਖੁਦੀ थी ਉਰੇ ਨ- ਨਹਿਰ ਕੇ ਇਲਾਵਾ ਪਾਣੀ ਨਹੀਂ ਆਉਂਦਾ, ਕਿਉਂਕਿ ਨਦੀਆਂ ਮੋੜ ਕੋਈ ਨਹੀਂ ਥਾ।
ਹੂੰ
ਜਿਉਂ ਜਿਉਂ ਹੀ ਰੁਕਾਵਟਾਂ ਖੜੀ ਕਰ ਰਹੇ ਨਾ, ਪਾਣੀ ਉਰੀ ਘੁੰਮ ਰਿਹਾ, ਅੱਗੇ ਸਰਕਲ ਬਣ ਰਿਹਾ। ਉਹ ਦੇਖੋ ਨਾ, ਯੂ ਕੇ ਵਿੱਚ ਪਾਣੀ ਜਾ ਰਿਹਾ, ਅੱਗੇ ਕ੍ਰਾਸਿੰਗ ਕਿੱਥੇ ਹੋਏਗੀ ਜੀ?
ਅੱਛਾ।
ਜਿਸ ਵਕਤ ਨਦੀ ਦਾ ਪਾਣੀ ਇੱਥੇ ਜਹਾ ਉਧਰ ਤੇ ਡਰੇਨ ਕਰਨ ਧੱਕਦੇ ਸਾਰਾ ਪਾਣੀ ਉਰੀ ਨੂੰ ਜਹਾ ਤੋਂ ਇਸ ਤਰ੍ਹਾਂ ਵਿੱਚ ਨੂੰ।
ਅੱਛਾ, ਡਰੇਨ ਦਾ ਪਾਣੀ ਵੀ ਆਂਦਾ ਇੱਧਰ?
ਡਰੇਨ ਦਾ ਪਾਣੀ ਉਹ ਆ ਗਿਆ, ਬੰਦਾ ਮੂਰੇ ਬੰਦਾ ਲੱਗ ਰਿਹਾ ਨਦੀ ਕੀ ਸੀਧ ਮਾ ਅੱਗੇ ਸਾਈਬਲ ਪਰ ਕੱਢ ਕੇ ਦੇਖੇ, ਤੈਨੂੰ ਸਿੱਧਾ ਬੰਦਾ ਦਿਖਾ ਮਦੂਦ ਕਰਨੇ ਕੇ ਪਾਸੇ ਦੇ।
ਅੱਛਾ।
ਬਸ ਉਧਰ ਕੀ ਪ੍ਰਵਸਤੀ ਕਰ ਰਹੇ, ਉਰਾਂ ਦਾ ਕੋਈ ਨਹੀਂ।
ਤੇ ਬਾਪੂ, ਜਿਹੜਾ ਅ, ਕਹਿੰਦੇ ਵੀ ਘੱਗਰ ਨੇ ਪਾੜ ਪਾੜ ਕੇ ਭਾਖੜਾ 'ਚ ਵੜ ਗਈ, ਉਹ ਕਿਵੇਂ ਹੋਇਆ?
ਬਜੀ ਉਹ तो देखो, हम तो रात ਨੂੰ ਪਤਾ ਨਹੀਂ ਹੈ क्या ਹੋਇਆ क्या नहीं, ਵੀ ਉਹ तो ਟੁੱਟੀ हुआ देखा मैंने तो।
ਹੂੰ
इसके बारे मन नहीं पता इसके बारे में है।
ਕਿੰਨਾ ਕੁ ਨੁਕਸਾਨ ਹੋਇਆ ਹੈ?
नुकसान का क्या अंत है जी? नुकसान तो देखो, ਜਿਹੜੀ ਇਹ ਫਸਲ ਹੈ ਤੁਹਾਨੂੰ ਉਰੀ ਦਿਖਾ, ਸਾਰੀ ਫਸਲ ਡੁੱਬੀ ਖੜੀ ਹੈ ਇਸਕੇ ਵਿੱਚ, ਉਸਕੇ ਵਿੱਚ ਕਿਹੜਾ ਅਨਾਜ ਹੈ ਜੀ? ਅੱਛਾ, ਇੱਕ ਹੋਰ ਹੈ ਨਾ, ਉਹ ਵਾਹਣ ਵਿਹਲੇ ਕਰੇਗੀ ਨਾ ਲੈਣਾ ਦੇਣਾ ਉਸਕੇ ਵਿੱਚ ਤੇ ਅ, ਸਮਝ ਲਓ ਚਿੱਕੜ ਗਿਰ ਗਈ, ਉਹ ਬਹੁਤ ਦੇਰ ਬਾਅਦ ਸੁੱਕੇਗਾ।
ਹੂੰ ਹੂੰ
ਅੱਛਾ, ਦੂਸਰਾ ਸਮੱਸਿਆ ਇਹ ਹੋ ਗਈ, ਮਾਰਾ ਪਾਣੀ ਨਹੀਂ ਕ੍ਰਾਸ ਹੁੰਦਾ ਉਰੇ ਤੇ।
ਹੂੰ
ਇਹ ਅੱਗੇ ਨਿਕਲਣ ਨੂੰ ਕੋਈ ਜਗ੍ਹਾ ਨਹੀਂ ਇਸ ਪਾਣੀ ਕੀ, ਜਿਹੜਾ ਉਰੇ ਖੜ ਗਿਆ ਖੇਤਾਂ ਮਾ, ਕਿਉਂਕਿ ਅੱਗੇ ਤੇ ਵੀ ਉੱਚੀ ਹੋ ਗਈ, ਇਹ ਪਿੱਛੇ ਤੇ ਇਹ ਉਰੇ ਆਣ ਕੇ ਨਿਮਾਣ ਹੋ ਗਈ।
ਹੂੰ
ਔਰ ਇੱਕ ਹੋਰ ਹੈ, ਉਰੇ ਦੇਖੇ ਉਹ ਰਸਾ ਵਿੱਚ ਨੂੰ ਪਾਣੀ।
ਜਦੋਂ ਬਾਪੂ ਯਾਦ ਹੋਣਾ ਤੁਹਾਨੂੰ ਉੱਨੀ ਸੌ ਅਠਾਸੀ ਦੇ ਲਗਭਗ ਜਦੋਂ ਇੰਦਰਾ ਗਾਂਧੀ ਆਈ ਸੀ ਇੱਥੇ ਐਸ ਵਾਈ ਐਲ ਦਾ ਨੀਂਹ ਪੱਥਰ ਰੱਖਣ, ਯਾਦ ਹੈ?
ਇਹ ਤਾਂ ਜੀ ਸਭ ਤੋਂ ਪਹਿਲਾਂ ਇਹ ਸੰਨ ਚੌਂਹਠ ਕੇ ਵਿੱਚ ਇਹ ਟੁੱਟੀ ਹੈ, ਪੈਂਹਠ ਛਿਆਹਠ में फिर वो ड्रेन का पुल लहदा बना दिया भाई, इस करके टूटा जी।
ਅੱਛਾ।
ड्रेन का पुल तो बना दिया, ठीक है, क्रॉसिंग होगी तो कुछ यूँ है बचाव होगा, पर उसके मेरे ਜਿਹੜੀ ਗਵਰਨਮੈਂਟ ਆਂਦੇ ਰਹੀ, उन्हें पत्थर लुआ के यूँ कर दिया मुँह। ये देखो, इधर तो कोई क्रॉसिंग नहीं है, नदी मुड़ के फिर इधर जा रही है, उस बंदे ਨੂੰ ਟੱਚ ਕਰਾ ਸਿੱਧੀ।
ਤੁਹਾਨੂੰ ਲੱਗਦਾ ਵੀ ਜਿਹੜਾ ਹੁਣ ਸ਼ਨਾਖਤ ਕਰਨ ਆਏ ਨੇ, ਅ, ਮਿਣਤੀ ਮਾਰ ਰਹੇ ਨੇ, ਕੋਈ ਹੱਲ ਕੱਢਣਗੇ?
ਬਜੇ ਜਦੋਂ ਕੁਛ ਨਹੀਂ ਕਹਿ ਸਕਦੇ, ਮਨ ਨੂੰ ਕਿਆ ਪਤਾ ਜੀ, ਗਵਰਨਮੈਂਟ ਕੀ ਸਕੀਮ ਹੈ, ਉਹ ਕਿਹੜਾ ਕਿਸੇ ਨੂੰ ਪੁੱਛਿਆ ਕਰਾ ਜੇ, ਜੋ उनके फायदेमंद होगी वो उसी तरह करेंगे।
ਤਾਂ ਅ, ਵੱਡੀ ਗੱਲ ਹੈ ਕਿਉਂਕਿ ਇਹ ਸੜਕ ਵੀ ਤੁਰਦੀ ਹੈ, ਕਾਫੀ ਸੜਕ ਚੱਲਦੀ ਹੈ, ਕਾਫੀ ਏਰੀਆ ਜਿਹੜਾ ਕਹਿ ਲਈਏ ਵੀ ਇੱਥੋਂ ਲੋਕ ਅ, ਅੰਬਾਲੇ ਜਾਣ ਵਾਲੇ, ਦਿੱਲੀ ਨੂੰ ਜਾਣ ਵਾਲੇ ਇਸ ਸੜਕ ਤੋਂ ਜਾਂਦੇ ਨੇ। ਬਾਪੂ ਜੀ, ਤੁਹਾਨੂੰ ਕਦੋਂ ਪਤਾ ਲੱਗਿਆ ਐਡਾ ਵੱਡਾ ਪਾੜ ਪੈ ਗਿਆ, ਐਡਾ ਨੁਕਸਾਨ ਖੇਤਾਂ ਦਾ ਹੋ ਗਿਆ?
ਮਨ तो ये दिनों में दिख रहा था ਉੱਥੇ ਤੇ ਪੂਰਾ तो आया नहीं रहा था ਵੀ ਉੱਥਾ ਕਿ ਨੱਕਾ ਟੁੱਟ ਰਿਹਾ।
ਹੂੰ ਅੱਛਾ।
ਉੱਥਾ ਖੜੇ थे हम तो बंदे पा गांव की गांव की गांव की सुरक्षा करका।
ਅੱਛਾ। ਹਾਂ।
गांव पर बंदा ला रहे थे गांव करका।
ਅੱਛਾ।
ਜਿਹੜਾ ਉੱਥਾ ਕਰਕਾ ਉਹ जहाँ बड़े दरख्त था ਉੱਥੇ ਤੇ ਬੰਦਾ ਜੀ ਮਾਰਾ।
ਅੱਛਾ। ਅੱਛਾ।
छोटा सा इतने का।
ਹਾਂ।
उसके ऊपर मट्टी ला रहे थे।
ਅੱਛਾ।
हाँ।
ਤੇ ਉਸ ਤੋਂ ਬਾਅਦ ਪਤਾ ਲੱਗਿਆ ਵੀ ਇੱਧਰ ਵੀ ਟੁੱਟ ਗਿਆ ਬੰਨ?
ਹਾਂਜੀ।
ਉਧਰ ਤਾਂ ਨਹੀਂ ਟੁੱਟਿਆ ਤੁਹਾਡੇ ਵਾਲੇ ਪਾਸੇ?
ਨਾ, ਉਹ ਟੁੱਟਣੇ ਦਿਆ ਜੋ ਸਾਰਾ
ਇੱਧਰ ਟੁੱਟ ਜਾਂਦਾ ਨਹਿਰ ਕੀ ਬਹਿਬਾਨ ਨੇ ਗਾਉਂ ਕਿਆਂ ਨੇ ਬਹੁਤ ਸੁਰੱਖਿਆ ਕਰੀ ਆ।
ਹੂੰ ਹੂੰ
ਜੇ ਵੀ ਸੀ ਗੱਲ ਮੱਟੀ ਲਾਉਂਦੇ ਰਹੇ।
ਆਜੋ ਆਜੋ ਬਾਪੂ ਜੀ, ਆਜੋ, ਗੱਲਬਾਤ ਹੈ ਤਾਂ ਨੇੜੇ ਆਜੋ ਸਾਡੇ, ਫਿਰ ਨਾ ਆਵਾਜ਼ ਨਹੀਂ ਆਉਂਦੀ ਕਈ ਵਾਰ। ਤੁਸੀਂ ਆਜੋ, ਨੇੜੇ ਆਜੋ। ਕੀ ਕਹਿ ਰਹੇ ਹੋ?
ਉਹ ਉਸ ਪਰ ਬੰਦਾ ਜਿਹੜਾ ਨਹਿਰ ਕੇ ਲਵਾ ਵੀ ਨਾ, ਨਹਿਰ ਕੇ ਵਿੱਚ ਕ੍ਰਾਸ ਹੋ ਜਾਂਦਾ ਪਾਣੀ, ਨਹਿਰ ਕਾ ਪਾਣੀ ਕ੍ਰਾਸ ਹੋ ਗਿਆ, ਗਾਉਂ ਕੰਨੀ ਗਿਰ ਜਾਂਦਾ।
ਹੂੰ
ਫਿਰ ਲੋਕਾਂ ਨਾਲ ਜੇਬੀਸੀ ਖੜੀ ਸੀ, ਉਸ ਗੱਲ ਮੱਟੀ ਲਵਾਉਂਦੇ ਰਹੇ, ਬੰਦਾ ਰੋਕਦੇ ਰਹੇ ਟੁੱਟਣ ਤੇ, ਨਹੀਂ ਉੱਥੇ ਤੇ ਟੁੱਟਿਆ ਪਾਣੀ ਸਾਰੇ ਗਾਵਾਂ ਫਿਰ ਵੜ ਜਾਂਦਾ।
ਹੂੰ
ਬੰਦਾ ਵੀ ਨਹਿਰ ਵੀ ਬੈਠਣ ਲੱਗੀ ਸੀ, ਨਹਿਰ ਵੀ ਬੈਠ।
ਹੂੰ ਅੱਛਾ, ਘੱਗਰ ਵੀ ਮਾਰ ਕਰਦੀ ਹੈ ਨਾਲ?
ਹਾਂਜੀ। ਹੋਰ ਘੱਗਰੋਂ ਕੋ ਪਾਣੀ ਜੀ ਉਹ
ਇਹ ਪਾਣੀ ਘੱਗਰ ਹੈ, ਡਰੇਨ ਕਾ
ਅੱਛਾ, ਹੈ
ਹੋਰ
ਡਰੇਨ ਹਰ ਘੱਗਰ ਕਾ ਦੋ ਹੀ ਕਾ ਪਾਣੀ ਹੈ यो।
ਰਾਜਬੰਦਿਆਂ
ਆਇਆ ਭਾਖੜਾ ਦਾ ਨਹੀਂ?
ਭਾਖੜਾ का पानी तो इसमें गिरा है तो बंद करते हैं फिर यो तो बंद करते हैं पानी, वही आ वापस फिर तो इसਨੂੰ ਚੱਕਦੇ ਫੱਟੇ।
ਅੱਛਾ,
ਇਹ ਦੇਖੇ ਕਿੰਨਾ ਵੀਹ ਫੁੱਟ ਤੀਹ ਫੁੱਟ ਡੂੰਘੇ ਖਦਾਨ ਹੋ ਗਏ ਹੈਂ।
ਹੂੰ ਹਾਂ
ਇਹ ਖੇਤ ਸਾਰੇ ਚੱਕਦੀ। ਇੱਧਰ ਅੱਗਾ ਜਾ ਕੇ ਦੇਖੋ ਕਿੰਨੇ ਘਰੇ ਪਏ, ਜਿਹੜੀ ਨਦੀ ਮੇ ਪਾਣੀ ਆਇਆ ਉਹਨੇ ਵੀ ਨਿਰੇ ਖੇਤਾਂ ਮਾ ਬਹੁਤ।
ਹੂੰ
ਪਹਿਲਾਂ ਯੋ ਨੱਕਾ ਤਾ ਜੀ, ਯੋ ਨੱਕਾ ਤਾ,
ਹਾਂਜੀ, ਅੱਛਾ,
ਇਹੀ ਆ ਬਸੂਰੀ
ਯੋ ਸਾਹਮਣੇ ਯੋ ਨੱਕਾ ਤਾ।
ਠੀਕ ਹੈ। ਇਹ ਇਹ ਪੱਕਾ ਹੈ ਹੁਣ?
ਆਹੋ ਪੱਕਾ ਤਾਂ ਪੱਕਾ ਤਾਂ ਰੱਬ ਕਾ ਨਾਮ ਆ ਜੀ।
ਜੋ ਬਚ ਗਿਆ ਜੀ, ਇਸਕੇ ਦੋਏ ਪਾਸੇ ਨੂੰ ਕ੍ਰੋਸਿੰਗ ਹੋ ਗਿਆ ਨਾ ਪਾਣੀ, ਇਸ ਨੱਕੇ ਕੇ ਦੋਏ ਪਾਸੇ ਨੂੰ ਕ੍ਰੋਸ ਹੈ।
ਅੱਛਾ,
ਯੋ ਉਰੇ ਹੋ ਗਿਆ, ਇੱਕ ਅਗਲਾ ਹੋ ਗਿਆ, ਤੁਹਾਨੂੰ ਦੇਖਿਆ ਨਹੀਂ ਹੈ?
ਹਾਂ,
ਯੋ ਨੱਕਾ ਵਿੱਚ ਰਹਿ ਗਿਆ, ਜੇ ਨਾ ਕ੍ਰਾਸ ਹੁੰਦਾ ਇਹ ਵੀ ਟੁੱਟ ਜਾਣਾ ਤਾਂ।
ਇਹ ਵੀ ਟੁੱਟ ਜਾਂਦਾ।
ਹਾਂ, ਇੱਥੇ ਇੱਥੇ ਰਹਾ ਨੱਕੇ ਜਦ ਇਸਕੇ ਉੱਪਰ ਉੱਪਰ ਨੂੰ ਉਛਲ ਕੇ ਪਾਣੀ ਗਿਰ ਰਿਹਾ, ਇਸਕੀ ਉਚਾਈ ਕੋਈ ਨਹੀਂ ਹੈ ਪਰਲੇ ਪਾਸੇ।
ਹਾਂ, ਆ ਇਹਦਾ ਇਹਦਾ ਕਸੂਰਵਾਰ ਕਿਹਨੂੰ ਮੰਨਦੇ ਹੋ? ਕਿਹਦਾ ਕਿਹਦੀ ਗਲਤੀ ਨਾਲ ਇਹ ਜਿਹੜੇ ਬਾਰ-ਬਾਰ ਇੱਥੇ ਹੋ ਰਿਹਾ ਹੈ?
ਜੇ ਉੱਥੇ ਇਤਨਾ ਨੀਵਾਂ ਬੰਦਾ उसमें तो नदी का पानी सीधा गिरेगा, इसमें रोक नहीं सकते।
ਹੂੰ
ਉੱਥੇ ਮਿੱਟੀ ਲਾਵਾਂਗੇ, ਉੱਚਾ ਕਰਾਂਗੇ, ਜਦ ਉਸਕਾ ਮਜ਼ਬੂਤੀ ਕਰਾਂਗੇ ਜਦ ਰਹੇਗਾ, ਨਹੀਂ ਉਹ ਨਹੀਂ ਰਹਿੰਦਾ ਜੀ।
ਹੂੰ
ਜ਼ੋਰ ਲਾਈ ਜਾਂ ਤੂੰ ਕਰੀ ਜੋ ਲੈ ਜੋ ਬਣਾ ਸਾਲ ਅਗਲੇ ਸਾਲ ਆ ਗਿਆ ਪਾਣੀ ਫਿਰ ਟੁੱਟ ਜਾਣਾ।
ਅੱਛਾ, ਹੂੰ
ਜਦ ਹਮ ਦੇਖ ਰਹੇ ਨਾ, ਇਹ ਪਹਿਲੀ ਵਾਰੀ ਸਨ ਚੌਂਹਠ में ਟੁੱਟਿਆ ਤਾ ਉਰੇ, तो उसके ਪਿੱਛੇ ਉਹ ਲਗਾਤਾਰ ਦੋ ਚਾਰ ਸਾਲ ਲਖਾਂ ਵਿੱਚ ਨੂੰ ਜਦੀ ਫਿਰ ਟੁੱਟ ਜਾ।
ਹੂੰ ਹੂੰ
ਹਾਂ, ਇਹ ਅੱਗੇ ਪਤਾ ਨਹੀਂ ਕਿਆ ਪ੍ਰੋਗਰਾਮ ਬਣੇਗਾ ਅੱਗੇ।
ਨਹੀਂ, ਕੀ ਬੇਨਤੀ ਕੀ ਕਰਨਾ ਚਾਹੁੰਦੇ ਹੋ ਸਰਕਾਰ ਨੂੰ, ਕੀ ਕਹਿਣਾ ਚਾਹੁੰਦੇ ਹੋ ਵੀ?
ਹਮ तो ਬੇਨਤੀ ਕਹਾਂ ਜੀ, ਇਸਕਾ ਪੱਕਾ ਪ੍ਰਬੰਧ ਹੋਣਾ ਚਾਹੀਦਾ ਮਾਰੇ ਗਾਉਂ ਕਰਨੀ ਤੇ ਵੀ ਉਰਾਂ ਤੇ ਵੀ।
ਹੂੰ
ਇਹ ਜਿਹੜਾ ਪਾਣੀ ਮਾਰੇ ਗਾਉਂ ਨੂੰ ਵੀ ਤੰਗ ਕਰ ਰਿਹਾ ਔਰ ਬਾਕੀ ਉਹ ਦੇਖ ਬੁਰਾ ਹਾਲ ਹੋ ਰਿਹਾ ਹਮਾਰਾ। ਨਹਿਰ ਕਾ ਵੀ, ਨਹਿਰ ਵੀ ਕਿੱਥੇ ਚਲੇਗੀ ਜੇਕਰ ਇਸਕੀ ਉਚਾਈ ਨਾ ਹੋਈ ਬੰਦੇ ਕੀ ਪਾਣੀ ਤੋਂ ਉੱਪਰ ਨੂੰ ਉੱਪਰ ਨੂੰ ਟੱਚ ਹੋਇਆ ਇਸਕੇ।
ਹਾਂ
ਜਿਹੜਾ ਬੰਦਾ ਲਾਇਆ ਪਤਾ ਨਾ ਪਹਿਲਾਂ, ਉਹਨੇ ਵੀ ਤੋਂ ਇੰਜੀਨੀਅਰ ਆਇਆ ਉਹ ਅਕਸਰ ਨੂੰ, ਉਹਨੇ ਵੀ ਤੋਂ ਦੇਖ ਕੇ ਲਾ ਉਹ ਲਵਾਉਣਾ ਤਾਂ ਜਦ ਉਸਕੇ ਉੱਪਰ ਨੂੰ ਹੋ ਗਿਆ ਪਾਣੀ ਗਿਰ ਰਿਹਾ ਨਦੀ ਦਾ ਲੈਵਲ ਅਜੂ ਵੀ ਜੇ ਨਾ ਉਹ ਟੁੱਟਦਾ ਅਜੂ ਵੀ ਦੋ ਫੁੱਟ ਪਾਣੀ ਹੋਰ ਵੱਧਦਾ।
ਹੂੰ ਹੂੰ
ਇਹ ਵੀ ਦੋ ਫੁੱਟ ਮੈਂ ਤਾਂ ਉਰੇ ਨੂੰ ਕਰਾਸ ਹੁੰਦਾ, ਇਹ ਸੜਕ ਪਰ ਨੂੰ ਕਰਾਸ ਹੁੰਦਾ, ਸਾਰੀ ਬੈਠ ਜਾਣੀ ਤੀ ਉਹ।
ਹਾਂ,
तो इस करके जी इसका कोई इंतजाम पक्का प्रबंध होना चाहिए।
ਪੱਕਾ ਪ੍ਰਬੰਧ। ਹੂੰ
इस बार सड़क ले जाओ, कम से कम देख तो रहेंगे, जे बी सी आ जाए, कोई मिट्टी ले देंगे, कोई सिरे जी पक्का प्रबंध बना दो इसका।
ਹੂੰ ਅੱਛਾ,
हमारे तो यही बेनती है भी उरे ना टूटे।
ਨਹੀਂ ਤੁਹਾਡੇ ਪਿੰਡ 'ਚ ਵੀ ਇਸ ਵਾਰ ਪਾਣੀ ਵੜਿਆ, ਪਿੰਡ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
ईब का तो सारी रात ਪਹਿਰਾ ਦੇ ਕੇ, ਕੱਟੇ ਲੈ ਲੈ ਕੇ ਬਚਾ ਲਿਆ, ਬਚਾਅ ਹੋ ਗਿਆ।
ਅੱਛਾ, ਬਚਾਅ ਹੋ ਗਿਆ।
ਛੋਟੇ ਸਰਾਲੇ ਮਾਂ ਉੱਥੇ ਨਹੀਂ ਹੋਇਆ।
ਅੱਛਾ, ਖੇਤਾਂ 'ਚ ਪਾਣੀ ਵੜ ਗਿਆ,
ਖੇਤਾਂ ਮੇ ਤਾਂ ਸਾਰੇ ਡੁੱਬੇ ਖੜੇ ਜੀਰੀ ਜੀ,
ਘਰਾਂ ਦਾ ਬਚਾਅ ਰਹਿ ਗਿਆ।
ਘਰਾਂ ਦਾ ਥੋੜ੍ਹਾ ਜਿਹਾ ਬਚਾਅ ਹੋ ਗਿਆ। ਪਰਲੇ ਪਾਸੇ ਤੋਂ ਨੀਵਾਂ, ਉੱਧਰ ਤੋਂ ਥੋੜ੍ਹੇ ਬਹੁਤੇ ਘਰਾਂ ਮਾ ਫਿਰਿਆ ਹੋਣਾ ਜੀ, ਬਾਕੀ ਹੋਰ ਪਤਾ ਨਹੀਂ ਹੈ ਜੀ।
ਅੱਛਾ, ਬਾਕੀ ਸਰਾਲੇ ਪਿੰਡ 'ਚ ਬਚਾ ਰਿਹਾ
ਹਾਂ ਜੀ, ਥੋੜ੍ਹਾ ਸਾ ਬਚਾਓ ਹੋ ਗਿਆ ਇਬਕਾ।
ਵੀ ਜੇ।
ਜੇ ਉਹ ਟੁੱਟ ਜਾਂਦਾ ਫਿਰ ਸਾਰੇ ਭਰ ਜਾਣੇ ਤੇ ਫਿਰ ਤਾਂ ਸਭ ਕੁਝ ਬੇਕਾਰ ਜਾਂਦਾ।
ਹਾਂ, ਰਾਤ ਨੂੰ ਜਿਹੜੇ ਕਹਿ ਲਈਏ ਵੀ ਡਿਊਟੀਆਂ ਲਾਈਆਂ, ਜਿਹੜੇ ਗੱਟ- ਅ, ਗੱਟੇ ਇਕੱਠੇ ਕੀਤੇ, ਉਹਦੇ ਕਰਕੇ ਜਿਹੜਾ ਪਿੰਡ ਬਚ ਗਿਆ ਡੁੱਬਣੋਂ।
ਹਾਂ ਜੀ, ਜਿਹੜੇ ਆਪਣੇ ਬੰਦੇ ਫਿਰ ਖੜੇ ਰਹੇ ਨਾ, ਉਹਨਾਂ ਬਚਾ ਲਿਆ, ਪਿੰਡ ਕੀ ਤੋਂ ਸੇਫ ਹੋ ਗਿਆ, ਥੋੜ੍ਹਾ ਜਿਹਾ ਬਚਾਓ।
ਹੂੰ ਹੂੰ ਹੂੰ
ਅੱਗੇ ਸਮਝ ਪਾਣੀ ਚੜ੍ਹ ਹੀ ਗਿਆ ਬਹੁਤ, ਜਦ ਰੁਕਿਆ ਚਾਰ ਸਵੇਰੇ ਦੇ ਪਾਣੀ ਤੋਂ।
ਬਾਪੂ ਬਾਪੂ ਇੱਕ ਗੱਲ ਦੱਸੋ ਮੈਨੂੰ ਇਹ ਵੀ ਅ, ਜਿਹੜੀ ਘੱਗਰ ਹੈ ਇਹ ਇਸ ਭਾਖੜਾ ਦੇ ਨਾਲ ਨਾਲ ਵਗਦੀ ਹੈ, ਅੱਗੇ ਜਾ ਕੇ ਅ, ਜਿਹੜਾ ਘੱਗਰ ਹੈ ਉਹ ਭਾਖੜਾ ਦੇ ਥੱਲਿਓਂ ਜਾਂਦੀ ਹੈ,
ਘੱਗਰ ਉੱਪਰ ਨੂੰ ਜਾ ਰਹੀ ਹੈ ਜੀ, ਕੋ ਉੱਪਰ ਨੂੰ ਜਾ ਰਹੀ ਹੈ।
ਉੱਪਰ ਦੀ ਜਾਵਾਂਗੇ? ਅੱਛਾ, ਘੱਗਰ ਉੱਪਰ ਜਾ ਰਹੀ ਹੈ।
ਜਿਸ ਵਕਤ ਜਿਸ ਵਕਤ ਹਮ ਉੱਥੇ ਦੇਖेंगे ਪੁਲ ਕੇ ਪਾਸ ਹੈ, ਪੁਲ ਕੇ ਪਾਸ ਤੇ ਇਸ ਤਰ੍ਹਾਂ ਨੱਕਾ ਹੋਇਆ ਵਾ ਉਰੇ ਤੀ ਰਿਹਾ ਅਲਾ ਬੱਲਾ ਨਹਿਰ ਕੇ, ਯੋ ਨਹੀਂ ਪਤਾ ਵੀ ਕਹਾਂ ਤੇ ਤੋੜ ਦੇ।
ਹਾਂ, ਅੱਛਾ,
ਜਿਹੜਾ ਨੱਕਾ ਨਾ ਉਹ ਯੋ ਹੋ ਰਿਹਾ, ਜੋ ਉੱਥੇ ਦੇ ਚਾਲੂ ਹੈ ਪੁਲ ਪਾ ਤੇ ਕੋਈ ਸੋਹਰੇ ਆ ਸਾਰੇ, ਕੋਈ ਨਹੀਂ ਬੰਦਾ ਲਾ, ਜੇ ਉੱਥੇ ਬੰਦਾ ਲੈ ਤੇ ਉਰੇ ਕਾਹਨੂੰ ਆਵੇ ਪਾਣੀ।
ਹੂੰ ਅੱਛਾ, ਹੂੰ
ਜੇਕਰ ਉੱਥੇ ਖੇਤਾਂ ਨੂੰ ਬੰਦਾ ਲੱਗ ਜਾ ਨਾ, ਉਰੇ ਨਹਿਰ ਨੂੰ ਸੇਫ ਹੈ,
ਹਾਂ, ਤਾਂ ਕਹਿੰਦੇ ਵੀ ਜੇ ਉੱਧਰ ਖੇਤਾਂ ਦੇ ਵਿੱਚ ਜੇ ਬੰਨਾ ਲੱਗ ਜੇ ਤਾਂ ਅ,
ਫਿਰ ਕੋਈ ਸੇਫ ਹੈ ਜੀ ਫਿਰ ਤੋਂ ਜੀ।
ਹਾਂ,
ਜੇਕਰ ਪਰਾਂ ਤੇ ਰੁਕ ਗਿਆ ਨਾ, ਪਾਣੀ ਆਉਂਦੇ ਨਹੀਂ ਮਾਰੀ ਦੇਖ ਮਾਰੀ ਗੋਮਾ ਪਾਣੀ ਨਹੀਂ ਆਵੇ ਤਾਂ, ਕਿਉਂਕਿ ਨਹੀਂ ਮਾਰੇ ਜਿਹੜੇ ਪੁਰਾਣੇ ਟਾਈਮ ਥਾ ਨਾ ਹਮਾਰਾ ਬਚਪਨ ਦਾ, ਉਸ ਵਕਤ ਪਾਣੀ ਨਹੀਂ ਆਵੇ ਤਾ ਗੋਮਾ।
ਇਹ ਪਹਿਲਾਂ ਕਦੇ ਨਹੀਂ ਆਇਆ। ਹਾਂ, ਅੱਛਾ
ਇੱਕ ਛੋਟੀ ਡੂੰਘਾ ਸੜਕ ਸ਼ੁਰੂ ਬਣੀ ਥੀ, ਉਸ ਪਰ ਵੀ ਪਾਣੀ ਨਹੀਂ ਚੜ੍ਹਾ ਥਾ, क्योंकि नदी दूर थी।
ਅੱਛਾ, ਹੂੰ
अरे यो जो सा यो खेत इतने ऊंचे थे, उन पर पानी नहीं क्रॉस करा था।
ਅੱਛਾ, ਇਹ ਖੇਤ ਡੂੰਘੇ ਕਿਉਂ ਹੋ ਗਏ?
हाँ, खेत की ऊंचाई
ਕੀ ਮਾਈਨਿੰਗ ਕੀਤੀ ਇੱਥੋਂ, ਮਿੱਟੀ ਕੱਢੀ?
नहीं जी, माइनिंग तो यो कर रहा है, बताओ जी किसी कहा तो सारी मिट्टी ने खिंचनी दी उरे हैं।
ਹਾਂ,
माइनिंग नहीं, जित्थे नु घरे बह के मारे खेत एक एक फुट नहीं मैं कर दी है। ये बताओ हमारा क्या हिला फसल का।
ਤਾਂ ਅ, ਬਾਪੂ ਜੀ ਕਹਿੰਦੇ ਵੀ ਪਿੰਡ ਡੁੱਬਣੋਂ ਬਚਾ ਲਿਆ, ਘਰ ਡੁੱਬਣੋਂ ਬਚਾ ਲਿਆ, ਪਰ ਖੇਤ ਨਹੀਂ ਬਚਾ ਸਕੇ। ਵੱਡਾ ਨੁਕਸਾਨ, ਵੱਡੀ ਮਾਰ ਇਸ ਏਰੀਏ ਨੂੰ ਹੋਈ ਹੈ। ਇੱਕ ਵਾਰ ਫੇਰ ਤੁਹਾਨੂੰ ਤਸਵੀਰ ਮੈਂ ਜੇ ਇੱਥੇ ਖੜਾ ਖੜਾ ਦਿਖਾ ਦਿਆਂ ਤਾਂ ਦੇਖੋ ਕਿੱਡੀ ਦੂਰੋਂ ਇਹ ਨੱਕਾ ਆਉਂਦਾ ਹੈ ਔਰ ਇਹ ਸਾਰਾ ਇੱਥੇ ਆ ਕੇ ਨੱਕਾ ਜਿਹੜਾ ਇਹ ਪਾਣੀ ਦੇ ਵਿੱਚ ਦੀ ਜਿਹੜਾ ਹੋ ਲਿਆ ਔਰ ਇਹ ਨੱਕਾ ਜਿਹੜਾ ਟੁੱਟ ਗਿਆ, ਜਿਸ ਦੇ ਨਾਲ ਵੱਡਾ ਨੁਕਸਾਨ ਇੱਥੇ ਫਸਲਾਂ ਨੂੰ ਹੋਇਆ, ਇੱਥੇ ਘਰ-ਬਾਰ ਨੂੰ ਹੋਇਆ, ਆਸ-ਪਾਸ ਦੇ ਏਰੀਏ ਨੂੰ ਹੋਇਆ।
ਪੁਲ ਪਰ ਰਿਹਾ ਵਿੱਚ ਤੇ ਜੀ।
ਇੱਕ ਹੋਰ ਬਾਈ ਜੀ ਖੜੇ ਨੇ, ਇਹਨਾਂ ਨੂੰ ਪੁੱਛਾਂਗੇ ਵੀ ਇਹ ਐਸੇ ਏਰੀਏ ਦੇ ਨੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਐਸੇ ਏਰੀਏ ਦੇ ਹੋ?
ਹਾਂਜੀ ਹਾਂਜੀ।
ਕਿਹੜਾ ਪਿੰਡ ਹੈ?
ਸਰਾਲਾ ਕਲਾਂ ਜੀ।
ਐ ਲੋਕਲ ਹੀ ਹੋ?
ਹਾਂਜੀ ਹਾਂਜੀ।
ਬਾਈ ਕੀ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਨੁਕਸਾਨ ਹੋਇਆ, ਕਿੱਥੋਂ ਕਿੱਥੋਂ ਜਿਹੜਾ ਪਾੜ ਹੈ ਭਾਖੜਾ ਦੇ ਵਿੱਚ ਪਿਆ, ਕਿੱਥੋਂ ਪਾੜ ਹੈ ਜਿਹੜਾ ਨਦੀ ਦੇ ਵਿੱਚ ਪਿਆ?
ਵੀਰੇ ਦੇਖੋ, ਆਪਾਂ ਜਿਵੇਂ ਤੁਸੀਂ ਦੇਖ ਹੀ ਰਹੇ ਹੋ ਪਿੱਛੇ ਦੋ ਹਜ਼ਾਰ ਤੇਈ 'ਚ ਫਲੱਡ ਆਇਆ ਸੀ ਹੈ ਨਾ, ਆਪਾਂ ਉਹ ਤੋਂ ਫਾਈਨੈਂਸ਼ੀਅਲੀ ਗਰੋ ਨਹੀਂ ਹੋਏ, ਆਹ ਦੋ ਸਾਲ ਬਾਅਦ ਫੇਰ ਉਹੀ ਕੰਮ ਹੋ ਗਿਆ ਜੀ ਹੈ ਨਾ।
ਹੂੰ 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 ਹੂੰ
ਇਹ ਤਾਂ ਦੇਖੋ ਸਰਕਾਰਾਂ ਨੂੰ ਸੋਚਣਾ ਚਾਹੀਦਾ ਵੀ ਹੈ ਨਾ, ਜੋ ਵੀ ਫਲੱਡ ਆ ਰਹੇ ਨੇ, ਇੱਕ ਤਾਂ ਘੱਗਰ ਦੀ ਸਫਾਈ ਦੇ ਵੱਲ ਥੋੜ੍ਹਾ ਧਿਆਨ ਦਿੱਤਾ ਜਾਵੇ, ਕਿਉਂਕਿ ਸਾਡੇ ਆਪ ਦੇ ਖੇਤ ਨੇ।
ਹੂੰ
ਹੁਣ ਤੇਈ 'ਚ ਜਿਹੜਾ ਫਲੱਡ ਆਇਆ ਸੀ ਸਾਨੂੰ ਪਤਾ ਉਹ ਦਸ ਦਸ ਫੁੱਟ ਡੂੰਘੇ ਚਲੇ ਗਏ ਖੇਤ, ਦਸ ਦਸ
ਅੱਛਾ, ਦਸ ਦਸ।
ਹਾਂ ਜੀ ਹਾਂ, ਉਹ ਘਰ ਉਰੇ ਦੀ ਰਿਹਾ ਲਵੀ ਲਵੇ
ਫੁੱਟ ਡੂੰਘੇ ਚਲੇ ਗਏ, ਮਤਲਬ ਇੱਕ ਤਰ੍ਹਾਂ ਕਹੀਏ ਵੀ ਘੱਗਰੇ ਇੱਧਰ ਹੋ ਗਏ ਸੀ।
ਬਸ ਉਹ ਨਦੀ
ਅੱਛਾ,
ਹਾਂਜੀ ਹਾਂਜੀ।
ਇੱਕ ਘੱਗਰ।
ਇੱਕ ਮਿੰਟ ਬਾਪੂ ਜੀ, ਇੱਕ ਮਿੰਟ, ਮੈਂ ਗੱਲ ਕਰ ਰਹੀ ਹੈ ਤੁਹਾਡੇ ਨਾਲ ਵੀ, ਦੋ ਮਿੰਟ ਦਿਓ ਹੁਣ ਸਾਨੂੰ ਕਰ ਲੈਣ ਦਿਓ। ਘੱਗਰ ਨੇ ਆਪਣਾ ਕਹਿ ਲਈਏ ਵੀ ਰੁੱਖ ਚੇਂਜ ਕਰ ਲਿਆ ਸੀ।
ਹਾਂਜੀ ਹਾਂਜੀ, ਰੁੱਖ ਚੇਂਜ ਕਰ ਲਿਆ ਸੀ, ਕਿਉਂਕਿ ਅੱਗੇ ਮੰਨ ਲਓ ਜਿਹੜਾ ਘੱਗਰ ਹੈ ਅਤੇ ਡਰੈਨ ਹੈ ਨਾ, ਇਹ ਦੋਨੇ ਜਾ ਕੇ ਪਿੰਡ ਅੱਗੇ ਛੋਟਾ ਸਰਾਲਾ ਜੀ, ਉਹ ਇਕੱਠੀਆਂ ਹੋ ਜਾਂਦੀਆਂ। ਮਤਲਬ ਇਹਦਾ ਆਪਦੀ ਦਾ ਘੱਗਰ ਦਾ ਹੀ ਇਕੱਲੀ ਦਾ ਪਾਣੀ ਲੰਘਦਾ, ਉਹ ਦੋਨਾਂ ਦਾ ਕਿਵੇਂ ਲੰਘ ਜੂਗਾ ਜੀ ਅੱਗੇ?
ਹੂੰ
ਇਹਦੇ ਵੱਲ ਥੋੜ੍ਹਾ ਜਿਹਾ ਸਰਕਾਰ ਨੂੰ ਸੋਚਣਾ ਚਾਹੀਦਾ। ਇੱਕ ਸਾਡੇ ਪਿੰਡ ਅੱਗੇ ਨਾ ਮਤਲਬ ਐਸ ਟਾਈਪ ਮੋੜ ਬਣੇ ਹੋਏ ਆ ਜੀ, ਉਹਦੇ ਕਰਕੇ ਪਾਣੀ ਦੀ ਨਿਕਾਸੀ ਬਿਲਕੁਲ ਨਹੀਂ ਹੈਗੀ ਘੱਗਰ ਦੀ।
ਹੂੰ ਅੱਛਾ।
ਹਾਂਜੀ ਹਾਂਜੀ, ਜਿਵੇਂ ਤੁਸੀਂ ਇੱਥੇ ਪੁਲਾਂ ਦੇ ਸੈਂਟਰ 'ਚ ਦੇਖ ਰਹੇ ਹੋ, ਇਹ ਗਵਰਨਮੈਂਟ ਦੀ ਜ਼ਮੀਨ ਹੈ। ਬਾਕੀ ਅੱਗੇ ਪੁਲਾਂ ਤੋਂ ਅੱਗੇ ਉਹ ਜਿਹੜੀ ਕਿਸਾਨਾਂ ਦੀ ਜ਼ਮੀਨ ਹੈ ਜਿਹੜੀ ਆਉਂਦੀ ਹੈ ਵਿੱਚ, ਉਹਨਾਂ ਨੂੰ ਆਪਣੇ ਲੈਵਲ 'ਤੇ ਸਫਾਈ ਨਹੀਂ ਕੀਤੀ ਜਾਣ ਕਰਨ ਦਿੰਦੇ ਉੱਥੇ।
ਹੂੰ ਹੂੰ
ਮਤਲਬ ਜੇ ਆਪਣੇ ਲੈਵਲ 'ਤੇ ਉਹ ਸਫਾਈ ਕਰ ਸਕਣ ਤਾਂ ਹੋ ਸਕਦਾ ਵੀ ਇਹ ਫਲੱਡ ਬਹੁਤ ਚਾਂਸ ਘੱਟ ਜਾਣ ਇਹਦੇ ਵੀ ਫਲੱਡ ਨਾ ਆਵੇ।
ਜਿਵੇਂ ਹਰਮੀਤ ਸਿੰਘ ਪਠਾਨ ਮਾਜਰਾ ਵੀ ਕਹਿੰਦੇ ਸੀ ਵੀ ਜੇ ਸਰਕਾਰ ਸਾਨੂੰ ਮਿੱਟੀ ਚੁੱਕਣ ਦੀ ਇਜਾਜ਼ਤ ਦੇਵੇ, ਅਸੀਂ ਮਿੱਟੀ ਚੱਕ ਕੇ ਆਪਣੇ ਖੇਤਾਂ 'ਚ ਪਾ ਲਈਏ, ਆਪਣੇ ਘਰਾਂ 'ਚ ਪਾ ਲਈਏ, ਜਿਹੜੇ ਘਰ ਬਣਦੇ ਨੇ ਉਹਨਾਂ ਦੇ ਵਿੱਚ ਵਰਤੋਂ ਕਰ ਲਈਏ, ਤਾਂ ਘੱਗਰ ਦੀ ਸਫਾਈ ਅਸੀਂ ਆਪ ਹੀ ਕਰ ਦਾਂਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹੁਣ ਦੇਖੋ ਜਿਵੇਂ ਅਸੀਂ ਦੋ ਹਜ਼ਾਰ ਤੇਈ 'ਚ ਮੈਂ ਤੁਹਾਨੂੰ ਦੱਸਿਆ ਨਾ ਵੀ ਖੇਤ ਇੰਨੇ ਕੁ ਜ਼ਿਆਦਾ ਡੂੰਘੇ ਹੋ ਗਏ ਸੀ, ਅਸੀਂ ਮਤਲਬ ਪੂਰਾ ਆਪਣਾ ਜ਼ੋਰ ਲਾ ਵੀ ਲਈਏ ਤਾਂ ਵੀ ਉਹ ਮਿੱਟੀ ਨਹੀਂ ਅਸੀਂ ਪੂਰੀ ਕਰ ਸਕਦੇ, ਇੰਨਾ ਕੁ ਜ਼ਿਆਦਾ ਪਾੜ ਪੈ ਗਏ ਸੀ।
ਹੂੰ ਅੱਛਾ।
ਛੇ ਤੋਂ ਸੱਤ ਇੰਜਣ ਸੀਗੇ ਜਿਹੜੇ ਅਸੀਂ ਮੰਨ ਲਓ ਸਰਕਾਰੀ ਕਰੇਨਾਂ ਤੋਂ ਵੀ ਨਹੀਂ ਨਿਕਲੇ, ਉਹ ਆਪ ਆਪਦੇ ਅਸੀਂ ਪੈਸੇ ਲਾ ਕੇ ਕਢਾਏ ਨੇ।
ਹੂੰ
ਸਾਨੂੰ ਪਤਾ ਸੀ ਮੋਟਰਾਂ ਕਿਵੇਂ ਕੱਢੀਆਂ ਉੱਥੋਂ, ਕਿੰਨਾ ਕੁ ਮਤਲਬ ਪਾਈਪ ਲਾਈਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ ਉਸ।
ਹੂੰ ਹੁਣ ਕੀ ਹਾਲਾਤ ਨੇ? ਠੀਕ ਹੈ, ਪਿੰਡ ਦੇ ਵਿੱਚ ਪਾਣੀ ਪੂਣੀ ਤਾਂ ਨਹੀਂ ਵੜਿਆ?
ਹਾਂਜੀ ਦੇਖੋ ਪਾਣੀ ਵੜਿਆ ਸੀਗਾ, ਇੱਕ ਪਾਸੇ ਪਿੰਡ ਦੇ ਪਾਣੀ ਵੜ ਚੁੱਕਿਆ ਸੀਗਾ।
ਹੂੰ
ਇੱਥੋਂ ਮੰਨ ਲਓ ਕਿਸਾਨ ਵੀਰਾਂ ਨੇ ਪਿੰਡ ਦਿਆਂ ਨੇ ਜਿੰਨਾ ਕੁ ਹੋ ਸਕਿਆ ਹੈ ਨਾ ਉਨਾ ਕੁ ਸਟਰਗਲ ਕਰਕੇ ਪਾਣੀ ਰੋਕਿਆ ਜਿੱਥੋਂ ਤੱਕ ਰੁਕਿਆ।
ਹੂੰ
ਪਰ ਹੁਣ ਇਹਦੇ ਅੱਗੇ ਚੱਲਦੀ ਕਿਹਦੀ ਹੈ ਜੀ? ਹੁਣ ਦੇਖਦੇ ਹਾਂ ਵੀ ਪਾਣੀ ਬ- ਜ਼ਿਆਦਾ ਹੀ, ਬਹੁਤ ਜ਼ਿਆਦਾ ਪਾਣੀ ਸੀਗਾ ਜੀ, ਨਿਕਾਸੀ ਨਿਕਾਸੀ ਹੈਗੀ ਨਹੀਂ ਸੀਗੀ।
ਪਾਣੀ ਜ਼ਿਆਦਾ ਬਹੁਤ।
ਹੁਣ ਅੱਗੇ ਹਰਿਆਣੇ ਵੱਲ ਵੀ ਜਿਵੇਂ ਐਸ ਵਾਈ ਐਲ ਵੀ ਚੱਲਦੀ ਸੀ, ਨਰਵਾਣਾ ਬ੍ਰਾਂਚ, ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਕੁ ਪਾੜ ਪਿਆ ਹੋਇਆ ਹੈ ਨਾ, ਵੀ ਬਹੁਤ ਨੁਕਸਾਨ ਬਹੁਤ ਜ਼ਿਆਦਾ ਹੋਇਆ। ਹੁਣ ਜਿਵੇਂ ਫਸਲਾਂ ਦਾ ਖਾਸ ਕਰਕੇ ਕਿਸਾਨ ਪੂਰਾ ਖਰਚਾ ਕਰ ਚੁੱਕੇ ਸੀ, ਹੁਣ ਸਾਰਾ ਮੁੱਦਾ ਇਹ ਸੀਗਾ ਵੀ ਵੱਢਣ ਤੱਕ ਮਸਲਾ ਸੀਗਾ ਵੀ ਹੁਣ ਵੱਢਣੀ ਸੀਗੀ ਬਸ।
ਬਹੁਤ ਬਹੁਤ ਧੰਨਵਾਦ ਬਾਈ। ਬਾਈ ਕਹਿੰਦੇ ਵੀ ਦੋ ਹਜ਼ਾਰ ਤੇਈ ਤੋਂ ਅਸੀਂ ਖੜੇ ਨਹੀਂ ਹੋਏ ਸੀ ਕਿ ਦੋ ਹਜ਼ਾਰ ਪੱਚੀ ਨੇ ਵੱਡੀ ਮਾਰ ਮਾਰਤੀ।
ਹਾਂਜੀ ਹਾਂਜੀ।
ਘਰ ਤਾਂ ਬਾਈ ਨੇ ਵੀ ਕਿਹਾ ਵੀ ਬਚਾ ਲਏ, ਪਰ ਖੇਤਾਂ ਦੇ ਵਿੱਚ ਇੰਨਾ ਕੁ ਨੁਕਸਾਨ ਹੈ, ਐਡੀ ਕੁ ਮਿੱਟੀ ਹੈ ਵੀ ਅਗਲੀ ਫਸਲ ਵੀ ਹਾਲਾ ਸੋਚ ਨਹੀਂ ਸਕਦੇ। ਅਗਲੀ ਫਸਲ ਲਾਉਣੀ ਹੈ, ਉਹਦੇ ਬਾਰੇ ਵੀ ਸੋਚਣਾ ਹਜੇ ਮੁਸ਼ਕਲ ਹੋਇਆ ਹੋਇਆ। ਕੈਮਰਾ ਪਰਸਨ ਨਿਸ਼ਾਨ ਸਿੰਘ ਦੇ ਨਾਲ ਪਰਵਿੰਦਰ ਸਿੰਘ ਚੱਢਾ, S M T V Punjab.